ਗੁਰਦਾਸਪੁਰ ਸ਼ਹਿਰ ਦੇ ਇੱਕ ਨੌਜਵਾਨ Rajan Kumar ਦੇ ਯਤਨਾਂ ਸਦਕਾ ਅਮਰੀਕਾ ਦਾ ਇੱਕ ਸਿੱਖਿਅਕ ਅਦਾਰਾ ਯੂਐਸ ਐਜੂਕੇਸ਼ਨ ਸੈਂਟਰ ਜ਼ਰੂਰਤਮੰਦ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਦੋ ਉੱਭਰਦੇ ਜੂਡੋ ਖਿਡਾਰੀਆਂ ਅਭਿਸ਼ੇਕ ਅਤੇ ਮਹੇਸ਼ ਚੰਦਰ ਸੈਣੀ ਦੇ ਲਈ ਫਰਿਸ਼ਤਾ ਬਣ ਕੇ ਆਇਆ। ਅਭਿਸ਼ੇਕ ਨੂੰ ਨੈਸ਼ਨਲ ਪੱਧਰ ਤੇ ਦੂਸਰਾ ਅਤੇ ਮਹੇਸ਼ ਸੈਣੀ ਨੂੰ ਤੀਸਰਾ ਰੈਂਕ ਹਾਸਲ ਹੋਇਆ। ਅਭਿਸ਼ੇਕ ਦੇ ਪਿਤਾ ਪਲੰਬਰ ਦਾ ਕੰਮ ਕਰਦੇ ਨੇ, ਜਦਕਿ ਮਹੇਸ਼ ਇੰਦਰ ਸੈਣੀ ਦੇ ਪਿਤਾ ਇੱਕ ਛੋਟੇ ਜਿਹੇ ਕਿਸਾਨ ਹਨ। ਦੋਹਾਂ ਦੀ ਚੋਣ ਅਗਲੇ ਮਹੀਨੇ ਹੋਣ ਵਾਲੀ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਹੋਈ ਹੈ, ਪਰ ਸਾਧਨਾਂ ਦੀ ਕਮੀ ਕਾਰਨ ਉਹ ਇੰਟਰਨੈਸ਼ਨਲ ਖੇਡਣ ਜਾ ਪਾਣਗੇ, ਇਸ ਦੇ ਵਿੱਚ ਸ਼ੱਕ ਜਤਾਇਆ ਜਾ ਰਿਹਾ ਹੈ।
ਮੇਰੇ ਲਈ ਇਹ ਬੜੀ ਸਾਡੇ ਸੁਭਾਗ ਦੀ ਗੱਲ ਹੈ ਕਿ ਰਾਜਨ ਜੀ ਜਿਹੜੇ ਸਾਡੇ ਆਪਣੇ ਸ਼ਹਿਰ ਦੇ ਨੇ, ਛੋਟੇ ਮੀਰਪੁਰ ਤੋਂ ਨੇ, ਤੇ ਅੱਜ ਉਹ ਬਹੁਤ ਉੱਚੇ ਮਕਾਮ ਤੇ ਪਹੁੰਚੇ ਹੋਏ ਨੇ। MBA ਨੇ, ਅਮਰੀਕਾ ਦੇ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਨੇ ਤੇ ਇੱਥੇ ਭਾਰਤ ਦੇ ਵਿੱਚ ਉਹ ਰਿਪਰੈਜ਼ੈਂਟ ਕਰਦੇ ਨੇ। ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਆਹ ਦੋ ਲੜਕੇ ਅਭਿਸ਼ੇਕ ਕੁਮਾਰ ਤੇ ਮਹੇਸ਼ਿੰਦਰ ਸੈਣੀ, ਜਿਹੜੇ ਖੁਦ ਇੰਟਰਨੈਸ਼ਨਲ ਬਣਨਾ ਚਾਹੁੰਦੇ ਨੇ ਤੇ ਉਹਨਾਂ ਦੀ ਹੈਲਪ ਦੀ ਲੋੜ ਹੈ ਕਿਉਂਕਿ ਬਹੁਤ ਗਰੀਬ ਘਰਾਂ ਚੋਂ ਨੇ। ਇਹਨਾਂ ਨੇ ਮੇਰੀ ਜਿਹੜੀ ਬੇਨਤੀ ਹੈ ਉਹ ਸਵੀਕਾਰ ਕੀਤੀ ਹੈ ਕਿ ਇਹ ਬੱਚਿਆਂ ਦਾ ਕਜ਼ਾਕਿਸਤਾਨ ਜਿਹੜੇ 11-12 ਨਵੰਬਰ ਨੂੰ, ਅਕਤੂਬਰ ਨੂੰ ਜਾ ਰਹੇ ਨੇ, ਉਦੋਂ ਬਾਅਦ ਅਗਲੇ ਹਾਂਗਕਾਂਗ ਦਾ ਵੀ ਟੂਰ ਹੈ, ਉਹ ਵੱਖ-ਵੱਖ ਟੂਰਾਂ 'ਚ ਜਾਣਾ ਨੇ। ਭਾਰਤ ਦੇ ਵਿੱਚੋਂ ਇਹਨਾਂ ਦੀ ਪੋਜੀਸ਼ਨ ਜਿਹੜੀ ਹੈ, ਇੱਕ ਅਭਿਸ਼ੇਕ ਜਿਹੜਾ ਇੰਡੀਆ ਦੇ ਵਿੱਚੋਂ ਦੂਜੇ ਨੰਬਰ ਤੇ ਆਇਆ ਤੇ ਜਿਹੜਾ ਮਹੇਸ਼ਿੰਦਰ ਸੈਣੀ ਹੈ ਉਹ ਤੀਜੇ ਨੰਬਰ ਤੇ ਆਇਆ। ਇੱਥੇ ਇਸੇ ਤਰ੍ਹਾਂ ਸਾਡੇ ਲਈ, ਸਾਡੀ ਇਸ ਜੂਡੋ ਸੈਂਟਰ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜ ਬੱਚੇ ਸਾਡੇ ਇੰਟਰਨੈਸ਼ਨਲ ਪੱਧਰ ਤੇ ਜਿਹੜੇ ਆਉਣ ਵਾਲੇ ਟੂਰਨਾਮੈਂਟ ਨੇ ਉਹਦੇ ਲਈ ਸਿਲੈਕਟ ਹੋਏ ਨੇ ਤੇ ਉਹ ਜਾ ਰਹੇ ਨੇ। ਇਹਨਾਂ ਚੋਂ ਆਹ ਦੋ ਬੱਚਿਆਂ ਦੀ ਮਦਦ ਜਿਹੜੀ ਹੈ ਇਹਨਾਂ ਨੇ ਸਾਰਾ ਕੋਸਟ ਕਰ ਚੁੱਕਿਆ। ਪਹਿਲਾਂ ਵੀ ਜਸਲੀਨ ਸੈਣੀ ਜਿਹੜਾ ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਇਆ ਸੀ, ਉਹਦਾ ਖਰਚਾ ਜਿਹੜਾ ਲੱਖ 1.5 ਲੱਖ ਰੁਪਇਆ ਜਿਹੜਾ ਆਉਣ ਜਾਣ ਦਾ ਕਿਰਾਇਆ ਸਾਰਾ ਕੁਝ ਇਹਨਾਂ ਨੇ ਦਿੱਤਾ ਸੀ। ਅਸੀਂ ਸੰਸਥਾ ਵੱਲੋਂ ਬੜੇ ਧੰਨਵਾਦੀ ਹਾਂ। ਅਸੀਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ 2 ਤਰੀਕ ਨੂੰ ਜਦੋਂ ਇੰਡੀਆ ਜਿਹੜਾ ਅਮਰੀਕਨ ਡੈਲੀਗੇਸ਼ਨ ਜਿਹੜਾ ਇੱਥੇ ਗੁਰਦਾਸਪੁਰ ਆ ਰਿਹਾ, ਉਹਨਾਂ ਨੂੰ ਕਿਰਪਾ ਕਰਕੇ ਇਹਨਾਂ ਨੂੰ ਇੱਥੇ ਵਿਜ਼ਿਟ ਜਿਹੜਾ ਉਹ ਜ਼ਰੂਰ ਕਰਾਇਆ ਜਾਵੇ।
ਮੇਰਾ ਨਾਮ Rajan Kumar ਹੈ ਐਂਡ ਮੇਰੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਹੈ ਉਹ US Education Center ਹੈ, proper Education Center of United State, ਜਿਹਦੇ ਵਿੱਚ ਮੈਂ 5 ਤੋਂ 6 ਯੂਨੀਵਰਸਿਟੀਜ਼ ਜਿਹੜੀਆਂ ਉਹ ਰਿਪਰੈਜ਼ੈਂਟ ਕਰਦਾ, not only North India but entire India. ਤੇ ਸੂਨ ਅਸੀਂ ਜਲਦੀ ਇੱਕ next education center of US inaugurate ਕਰਨ ਜਾ ਰਹੇ ਹਾਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅਕਤੂਬਰ 2 ਨੂੰ, ਤੇ ਉਹਦੇ ਚ ਕੁਝ ਡੈਲੀਗੇਸ਼ਨ ਜਿਹੜੇ ਯੂਨਾਈਟਿਡ ਸਟੇਟਸ ਤੋਂ ਨੇ ਉਹ ਵੀ ਆ ਰਹੇ ਨੇ, ਹਾਈ ਪ੍ਰੋਫਾਈਲ ਆ ਰਹੇ ਨੇ, ਕੁਝ MP ਨੇ, ਕੁਝ ਅਕੈਡਮਿਕ ਨੇ, ਕੁਝ ਬਹੁਤ ਹਾਈ ਪ੍ਰੋਫਾਈਲ ਲੋਕ ਜਿਹੜੇ ਇੱਧਰ ਇਸ ਸਿਟੀ ਵਿੱਚ ਵਿਜ਼ਿਟ ਕਰਨਗੇ। ਇਹ ਥੋੜਾ ਇਹ ਸਾਡੇ ਸ਼ੁਰੂ ਤੋਂ ਹੀ ਰਿਹਾ, ਫਾਦਰ ਸਾਹਿਬ ਦੀ ਦੇਣ ਹੈ। ਉਹ ਵੀ ਯੋਗਾ ਦੇ ਕਾਫੀ ਐਕਸਪਰਟ ਸੀ ਇੱਥੇ ਡਿਸਟ੍ਰਿਕਟ ਗੁਰਦਾਸਪੁਰ 'ਚ, ਤੇ ਸ਼ਾਸਤਰੀ ਜੀ ਨੂੰ ਅਸੀਂ ਸ਼ੁਰੂ ਤੋਂ ਜਾਣਦੇ ਆਏ ਹਾਂ, ਠੀਕ ਹੈ ਜੀ। ਤੇ ਇਹ ਇੱਕ ਸਾਡੇ ਜੀਨਸ 'ਚ ਹੀ ਹੈ ਕਿ ਹੈਲਪ ਕਰਨੀ, ਜੇ ਕੋਈ ਅੱਗੇ ਵੱਧਦਾ ਉਹਨੂੰ ਹੈਲਪ ਕਰਨੀ ਹੈ। ਤੇ ਅੱਗੇ ਵੀ ਆਪਾਂ ਕੀਤੀ ਹੈ। ਇੱਕ ਲੜਕਾ ਜਸਰੀਨ ਸੈਣੀ ਹੁਣੇ ਹੋ ਕੇ ਆਇਆ, ਓਲੰਪਿਕ ਜਿੱਤ ਕੇ ਆਇਆ ਸੀ। ਉਦੋਂ ਵੀ ਆਪਾਂ ਜਿੰਨਾ ਹੋ ਸਕਿਆ ਕੀਤਾ, ਤੇ ਹੁਣ ਵੀ ਦੋ ਲੜਕੇ ਜਾ ਰਹੇ ਨੇ ਇੰਟਰਨੈਸ਼ਨਲ ਲਈ, ਤੇ ਉਹਦੇ ਲਈ ਇਹਨਾਂ ਦੀ ਮੋਟੀਵੇਸ਼ਨ ਵਾਸਤੇ, ਇਹ ਸਾਡੀ ਆਪਣੀ ਮੋਟੀਵੇਸ਼ਨ ਹੈ। ਸਾਨੂੰ ਆਪ ਇੱਕ ਨਾ ਸਕੂਨ ਜਿਹਾ ਮਿਲਦਾ ਇੱਕ।